ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ peelak ਤੇ ਹਾਲੋ ਦੀ ਮਿਕਸ ਕਰਕੇ bhurji ਬਣਾਈ ਆਲੂਆਂ ਦੇ ਨਾਲ। ਇਹ ਬਹੁਤ ਸਵਾਦ ਬਣਦੀ ਹੈ। ਇਹ peelak ਸਾਡੇ ਘਰ ਦੇ ਵਿੱਚ ਉੱਗੀ ਹੋਈ ਸੀ। ਇਸ ਤਰ੍ਹਾਂ ਦਾ ਹੁੰਦਾ peelak ਦਾ ਬੂਟਾ। ਇਹਨੂੰ peelu ਵੀ ਲੱਗੇ ਹੁੰਦੇ ਨੇ। ਇਹਨੂੰ ਅਸੀਂ ਤੋੜ ਲਵਾਂਗੇ। ਹਾਲੋ ਨੂੰ ਵੀ ਮੈਂ ਤੋੜ ਲਿਆ ਹੈ। ਇੱਕ ਕਿੱਲੋ ਦੇ ਕਰੀਬ ਇਹ ਸਬਜ਼ੀ ਹੋਏਗੀ। ਹਾਲੋ ਨੂੰ ਜੜ੍ਹਾਂ ਤੋਂ ਅਸੀਂ ਤੋੜ ਲਵਾਂਗੇ। ਇਸ ਤਰ੍ਹਾਂ ਹਾਲੋ ਤਿਆਰ ਕਰ ਲਾਂਗੇ ਤੋੜ ਕੇ। peelak ਨੂੰ ਵੀ ਤੋੜ ਲਵਾਂਗੇ। ਜਿਹੜੀ ਸਖਤ ਡੰਡੀ ਹੋਏਗੀ peelak ਦੀ, ਉਸ ਨੂੰ ਅਸੀਂ ਵਿੱਚ ਨਹੀਂ ਪਾਉਣਾ ਸਬਜ਼ੀ ਦੇ, ਉਹਨੂੰ ਸੁੱਟ ਦੇਵਾਂਗੇ ਅਤੇ ਪੱਤੇ ਇਸ 'ਤੇ ਤੋੜ ਕੇ ਤਿਆਰ ਕਰ ਲਵਾਂਗੇ। ਇਸ ਤੋਂ ਬਾਅਦ ਸਬਜ਼ੀ ਨੂੰ ਮੈਂ ਧੋ ਕੇ ਰੱਖ ਲਿਆ ਹੈ। ਇਹਨੂੰ ਪੰਜ ਮਿੰਟ ਇਸੇ ਤਰ੍ਹਾਂ ਰਹਿਣ ਦੇਵਾਂਗੇ ਤਾਂ ਕਿ ਵਾਧੂ ਪਾਣੀ ਇਸ ਦਾ ਨਿਕਲ ਜਾਵੇ। ਪਾਣੀ ਕੱਢਣ ਦੇ ਨਾਲ ਇਹ ਹੈ ਕਿ ਜਦੋਂ ਅਸੀਂ ਇਹਨੂੰ ਬਣਾਵਾਂਗੇ ਤਾਂ ਕੜਾਹੀ ਦੇ ਨਾਲ ਇਹ ਸਬਜ਼ੀ ਚਿਪਕੇਗੀ ਨਹੀਂ। ਇਸ ਤੋਂ ਬਾਅਦ ਅਸੀਂ ਸਬਜ਼ੀ ਨੂੰ ਕੱਟ ਲਵਾਂਗੇ, ਇਹਨੂੰ bhurji ਨੂੰ। ਇਹ ਬਹੁਤ ਹੀ ਟੇਸਟੀ ਬਣਦੀ ਹੈ ਸਬਜ਼ੀ। ਇਸ ਤੋਂ ਬਾਅਦ ਇਹਨੂੰ ਕੱਟਣ ਤੋਂ ਬਾਅਦ ਅਸੀਂ ਆਲੂ ਲਵਾਂਗੇ। ਆਲੂ ਮੈਂ ਅੱਧਾ ਕਿੱਲੋ ਦੇ ਕਰੀਬ ਲਏ ਨੇ ਅਤੇ ਇਸ ਤਰ੍ਹਾਂ ਥੋੜ੍ਹਾ ਮੋਟਾ ਰੱਖਾਂਗੇ ਆਲੂ ਨੂੰ। ਹੁਣ ਸਰ੍ਹੋਂ ਦਾ ਤੇਲ ਪਾਇਆ ਕੜਾਹੀ 'ਚ, ਇਸ ਵਿੱਚ ਅੱਧਾ ਚਮਚਾ ਹਲਦੀ ਪਾਈ ਹੈ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ। ਆਲੂਆਂ ਨੂੰ ਅਸੀਂ ਇਸ ਵਿੱਚ ਪਾ ਦੇਵਾਂਗੇ ਅਤੇ ਤੇਜ਼ ਸੇਕ ਦੇ ਉੱਤੇ ਅਸੀਂ ਇਸ ਨੂੰ ਭੁੰਨ ਲਵਾਂਗੇ। ਹੁਣ ਅਸੀਂ ਆਲੂਆਂ ਦੇ ਹਿੱਸੇ ਦਾ ਲੂਣ ਪਾਵਾਂਗੇ, ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਥੋੜ੍ਹੀ ਜ਼ਿਆਦਾ ਇਸ ਵਿੱਚ ਪਾਵਾਂਗੇ, ਇਸ ਨਾਲ ਸਬਜ਼ੀ ਜ਼ਿਆਦਾ ਕਰਾਰੀ ਅਤੇ ਵਧੀਆ ਬਣੇਗੀ। ਹੁਣ ਆਲੂ ਨੂੰ ਪੰਜ ਛੇ ਮਿੰਟ ਮੈਂ ਭੁੰਨ ਲਿਆ ਹੈ। ਇਸ ਤੋਂ ਬਾਅਦ ਇਸ ਅਸੀਂ ਇਸ ਵਿੱਚ bhurji ਪਾ ਦਿਆਂਗੇ। ਹੁਣ bhurji ਦੇ ਹਿੱਸੇ ਦਾ ਲੂਣ ਪਾ ਦਾਂਗੇ ਇਸ ਵਿੱਚ। ਤੇਜ਼ ਸੇਕ ਦੇ ਉੱਤੇ ਅਸੀਂ ਇਹਨੂੰ ਭੁੰਨ ਲਵਾਂਗੇ ਚਾਰ ਪੰਜ ਮਿੰਟ ਲਈ। ਇਸ ਤੋਂ ਬਾਅਦ ਅਸੀਂ ਇਸ ਨੂੰ ਢੱਕ ਕੇ ਪਕਾ ਲਵਾਂਗੇ ਆਲੂਆਂ ਦੇ ਗਲਣ ਤੱਕ। ਥੋੜ੍ਹਾ ਸੇਕ ਹੌਲੀ ਕਰ ਦੇਵਾਂਗੇ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਆਲੂਆਂ ਨੂੰ ਚੈੱਕ ਕਰਾਂਗੇ। ਆਲੂ ਜਿਹੜੇ ਨੇ ਆਹ ਦੇਖੋ ਗਲ ਚੁੱਕੇ ਨੇ। ਹੁਣ ਅਸੀਂ ਇਹਨੂੰ ਢੱਕ ਕੇ ਨਹੀਂ ਪਕਾਵਾਂਗੇ। ਜੇ ਅਸੀਂ ਇਹਨੂੰ ਜ਼ਿਆਦਾ ਦੇਰ ਢੱਕ ਕੇ ਪਕਾਵਾਂਗੇ ਤਾਂ ਆਲੂ ਜਿਹੜੇ ਨੇ bhurji ਵਿੱਚ ਰਲ ਜਾਂਦੇ ਨੇ ਅਤੇ ਸਬਜ਼ੀ ਚੰਗੀ ਨਹੀਂ ਬਣਦੀ ਹੈ। ਹੁਣ ਅਸੀਂ ਤੇਜ਼ ਸੇਕ ਦੇ ਉੱਤੇ ਸਬਜ਼ੀ ਨੂੰ ਭੁੰਨ ਲਵਾਂਗੇ। ਆਲੂਆਂ ਦੀ ਜਿਹੜੀ ਕਸਰ ਹੋਏਗੀ ਉਹ ਵੀ ਨਿਕਲ ਜਾਏਗੀ ਅਤੇ ਸਾਡੀ ਸਬਜ਼ੀ ਵਧੀਆ ਬਣ ਕੇ ਤਿਆਰ ਹੋ ਜਾਏਗੀ। ਆ ਵੇਖੋ, ਇਸ ਵਿਚਲਾ ਪਾਣੀ ਜਿਹੜਾ ਨਿਕਲ ਗਿਆ ਸੀ ਉਹ ਸਾਰਾ ਸੁੱਕ ਚੁੱਕਾ ਪਾਣੀ ਵੀ ਅਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਇਹਨੂੰ ਛੇ ਸੱਤ ਮਿੰਟ ਲਈ ਮੈਂ ਭੁੰਨ ਲਿਆ ਹੈ ਅਤੇ ਸਾਡੀ ਹਾਲੋ peelak ਦੀ ਸਬਜ਼ੀ ਤਿਆਰ ਹੈ।
ਇਹਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਹ ਸਬਜ਼ੀ ਬਹੁਤ ਵਧੀਆ ਬਣਦੀ, ਸਰਦੀਆਂ ਦੇ ਵਿੱਚ ਬੜੇ ਫਾਇਦੇ ਨੇ ਇਹਨੂੰ ਖਾਣ ਦੇ, ਸਾਡੇ ਸਰੀਰ ਨੂੰ ਗਰਮੀ ਦਿੰਦੀ ਹੈ। ਵੀਡੀਓ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।